TarnTaran ਦੇ ਪਿੰਡ ਨੋਨੇ ਵਿਖੇ ਢਾਈ ਏਕੜ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਘਰ ਵਿੱਚ ਵੜ ਕੇ ਕੀਮਤੀ ਸਮਾਨ ਦੀ ਤੋੜ ਭੰਨ ਕੀਤੀ ਗਈ ਤੇ ਗੋਲੀਆਂ ਚਲਾਈਆਂ ਗਈਆਂ। ਘਰ ਦੇ ਲੋਕਾਂ ਵੱਲੋਂ ਛੱਤਾਂ ਉੱਪਰ ਲੰਬੇ ਪੈ ਕੇ ਆਪਣੀਆਂ ਜਾਨਾਂ ਬਚਾਈਆਂ ਗਈਆਂ ਨੇ। ਗੋਲੀਬਾਰੀ ਦੀ ਘਟਨਾ ਵਿੱਚ ਇੱਕ ਵਿਅਕਤੀ ਪੱਟ ਵਿੱਚ ਗੋਲੀ ਲੱਗਣ ਤੇ ਦੋ ਹੋਰ ਵਿਅਕਤੀਆਂ ਦੇ ਪੈਰਾਂ ਵਿੱਚ ਸੱਟਾਂ ਲੱਗਣ ਕਾਰਨ ਜ਼ਖਮੀ ਹੋ ਗਏ ਨੇ। ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਾਇਆ ਗਿਆ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਸਦਰ ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੀੜਤ ਧਿਰ ਬਲਜਿੰਦਰ ਸਿੰਘ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਭਰਜਾਈ ਵੱਲੋਂ ਆਪਣੇ ਹਿੱਸੇ ਦੀ ਜ਼ਮੀਨ ਕਿਸੇ ਨੂੰ ਅੱਗੇ ਵੇਚ ਦਿੱਤੀ ਗਈ ਹੈ। ਜਿਸ ਨੇ ਉਹ ਜ਼ਮੀਨ ਖਰੀਦੀ ਹੈ ਉਸ ਨੂੰ ਇਹ ਕਿਹਾ ਗਿਆ ਸੀ ਕਿ ਜਿੱਥੇ ਉਹਨਾਂ ਦੀ ਭਰਜਾਈ ਦੀ ਜ਼ਮੀਨ ਬਣਦੀ ਹੈ ਉਹੀ ਵਾਹੀ ਜਾਵੇ, ਪਰ ਉਕਤ ਵਿਅਕਤੀਆਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਤੇ ਧੱਕੇ ਨਾਲ ਜ਼ਮੀਨ ਵਾਹ ਕੇ ਕਣਕ ਬੀਜ ਦਿੱਤੀ ਗਈ। ਪੰਚਾਇਤ ਵੱਲੋਂ ਵੀ ਉਹਨਾਂ ਨਾਲ ਫੈਸਲਾ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਕਤ ਲੋਕਾਂ ਨੇ ਪੰਚਾਇਤ ਦੇ ਫੈਸਲੇ ਦੀ ਪਰਵਾਹ ਕੀਤੇ ਬਿਨਾਂ ਬੀਤੀ ਰਾਤ ਗੁੰਡਾਗਰਦੀ ਕਰਦਿਆਂ ਹੋਇਆਂ ਉਹਨਾਂ ਦੇ ਘਰ ਤੇ ਫਾਇਰਿੰਗ ਕੀਤੀ ਅਤੇ ਘਰ ਵਿੱਚ ਵੜ ਕੇ ਕੀਮਤੀ ਸਮਾਨ ਦੀ ਭੰਨ ਤੋੜ ਕੀਤੀ। ਬਲਜਿੰਦਰ ਸਿੰਘ ਨੇ ਦੱਸਿਆ ਕਿ ਗੋਲੀ ਲੱਗਣ ਕਾਰਨ ਉਹਨਾਂ ਦਾ ਗੋਪਾਲ ਸਿੰਘ ਨਾਮਕ ਵਿਅਕਤੀ ਜ਼ਖਮੀ ਹੋ ਗਿਆ, ਜਦਕਿ ਦੋ ਦੇ ਪੈਰਾਂ ਤੇ ਸੱਟਾਂ ਲੱਗੀਆਂ ਨੇ। ਬਲਜਿੰਦਰ ਸਿੰਘ ਨੇ ਆਪਣੇ ਨਾਲ ਹੋਈ ਵਧੀਕੀ ਲਈ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਬਲਜਿੰਦਰ ਸਿੰਘ ਹੈ, ਪਿੰਡ ਨੋਨੇ, ਬਲਜਿੰਦਰ ਸਿੰਘ ਸਨ of Desa Singh. ਭਾਜੀ ਸਾਡੇ ਭਰਜਾਈ ਭਰਾ ਸਾਡਾ ਗੁਜ਼ਰ ਗਿਆ, ਡੈਥ ਹੋ ਗਈ। ਭਰਜਾਈ ਸਾਡੀ ਦੀ ਜ਼ਮੀਨ ਸੀ, ਉਹਨਾਂ ਨੇ ਬੈ ਕਰਤੀ ਆ। ਜਿਨ੍ਹਾਂ ਨੂੰ ਬੈ ਕਰਤੀ ਆ ਉਹਨਾਂ ਨੂੰ ਅਸੀਂ ਕਿਹਾ ਵੀ ਜਿੱਥੇ ਜਿੱਥੇ ਉਹਦੀ ਬਣਦੀ ਉੱਥੇ ਵਾਹਿਓ, ਧੱਕਾ ਨਾ ਕਰਿਓ ਸਾਡੇ ਨਾਲ। ਅਸੀਂ ਮੋਹਤਬਾਰ ਬੰਦੇ ਸੱਦ ਕੇ ਉਹਨਾਂ ਨਾਲ ਗੱਲ ਕੀਤੀ ਆ। ਮੋਹਤਬਾਰ ਬੰਦੇ ਆਂਦੇ ਵੀ ਅਸੀਂ ਤੁਹਾਡੀ ਵੱਟ ਪਵਾ ਦਾਂਗੇ ਸ਼ੁੱਕਰਵਾਰ ਆਣ ਕੇ, ਤੇ ਮੋਹਤਬਾਰ ਬੰਦੇ ਵੀ ਇੱਥੇ ਆਏ ਆ, ਉਹਨਾਂ ਹੁੰਦਿਆਂ ਮੰਨ ਗਏ ਆ। ਤੇ ਰਾਤ ਉਹ ਦਸ ਵਜੇ ਆਏ ਆ, ਕਣਕ ਬੀਜ ਕੇ ਰਾਤ ਦਸ ਵਜੇ ਆਣ ਕੇ ਉਹਨਾਂ ਬੂਹੇ ਗੜੀ ਚਾਂਗਰਾਂ ਮਾਰੀਆਂ, ਪੰਜ ਜਣੇ ਸੀਗੇ। ਅਸੀਂ ਫਿਰ ਉਹ ਗੱਡੀ ਜਿਹਨੂੰ ਘੇਰ ਲਈ ਉਹਨਾਂ ਦੀ, ਫਿਰ ਰਾਤ ਜਦੋਂ ਚਾਂਗਰਾਂ ਮਾਰੀਆਂ ਅਸੀਂ ਕਿਹਾ ਕਿਉਂ ਚਾਂਗਰਾਂ ਮਾਰਦੇ ਸਾਡੇ ਬੂਹੇ ਗੜੀ ਆਣ ਕੇ। ਉਹ ਇੱਥੋਂ ਇੱਕ ਬੰਦਾ ਸੁੱਟ ਕੇ ਭੱਜ ਗਿਆ ਵਾ। ਉਹ ਪਿੰਡੋਂ ਉਹਨਾਂ ਦੇ ਬੰਡਾਲੇ ਤੋਂ ਆਏ ਆ ਸਰਪੰਚ ਮੋਹਤਬਾਰ ਬੰਦੇ, ਉਹ ਆਂਦੇ ਸਾਡੀ ਜ਼ਿੰਮੇਵਾਰੀ ਤੇ ਤੁਸੀਂ ਬੰਦੇ ਜਾਣ ਦਿਓ, ਸਵੇਰੇ ਮੁਲਾਜ਼ਮ ਆਉਣਗੇ, ਪੁਲਿਸ ਆਊਗੀ ਤੇ ਉਹ ਆਪੇ ਗੱਲ ਕਰ ਲਊਗੀ। ਗੱਡੀ ਉਹਨਾਂ ਦੀ ਅਸੀਂ ਰਹਿਣ ਦਿਓ, ਤੁਸੀਂ ਗੱਡੀ ਆਪੇ ਇੱਥੇ ਮੁਲਾਜ਼ਮ ਵੇਖਣਗੇ ਆਣ ਕੇ। ਗੱਡੀ ਛੱਡ ਗਏ ਉਹ, ਇੱਥੋਂ ਚਲੇ ਗਏ ਆ। ਉਹਦਾ ਮੁੰਡਾ ਭੱਜ ਕੇ ਗਿਆ ਇੱਥੋਂ, ਉਹਨੇ ਜਾ ਕੇ ਪੰਜੀ ਤੀਹ ਬੰਦੇ ਰਫਲ ਵਾਲੇ ਲੈ ਆਂਦੇ ਆ। ਉਹਨਾਂ ਆਣ ਕੇ ਫਿਰ ਉਹਨਾਂ ਫਾਇਰਿੰਗ ਸ਼ੁਰੂ ਕਰਤੀ ਆ, ਗਾਲਾਂ ਕੱਢੀਆਂ ਬਹੁਤ। ਸਾਡੇ ਕੋਲ ਖਾਲੀ ਹੱਥੀਂ, ਸਾਡੇ ਕੋਲ ਹਥਿਆਰ ਕੋਈ ਨਹੀਂ, ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਮੋਹਤਬਾਰ ਬੰਦਿਆਂ ਗੱਲ ਕੀਤੀ ਆ ਤੇ ਸਾਨੂੰ ਤਾਂ ਕੋਈ ਭੈਮਸਾ ਹੀ ਨਹੀਂ। ਤੇ ਉਹਨਾਂ ਨੇ ਜਦੋਂ ਆਣ ਕੇ ਤੇ ਫਾਇਰਿੰਗ ਸ਼ੁਰੂ ਕਰਤੀ, ਅਸੀਂ ਫਿਰ ਪੁਲਿਸ ਨੂੰ ਫੋਨ ਲਾਇਆ ਇੱਕ ਸੌ ਬਾਰਾਂ ਨੰਬਰ ਤੇ, ਸੌ ਨੰਬਰ। ਉਹ ਫਿਰ ਆਏ, ਉਹਦੇ ਤੇ ਆਉਂਦੇ ਆਉਂਦੇ ਨੂੰ ਉਹਨਾਂ ਨੇ ਬਹੁਤ ਨੁਕਸਾਨ ਕਰਤਾ। ਜਦੋਂ ਆਏ ਉਹਨਾਂ ਦੇ ਆਉਂਦੇ ਨੂੰ ਸਾਡੇ ਬੰਦੇ ਦੇ ਪੱਟ 'ਚ ਗੋਲੀ ਵੱਜ ਗਈ ਇੱਕ ਦੇ। ਉਹ ਗੋ- ਉਹ ਗੋਪਾਲ ਸਿੰਘ ਨੂੰ ਮੁਲਾਜ਼ਮ ਗੱਡੀ ਦੇ ਪਾ ਕੇ ਹਸਪੀਟਲ ਛੱਡਣ ਚੱਲ ਗਏ ਆ। ਜਦੋਂ ਹਸਪੀਟਲ ਚੱਲ ਗਏ ਆ ਤੇ ਮਗਰੋਂ ਫੇਰ ਆ ਗਏ ਉਹ ਦੋਹਰੇ। ਉਹਨਾਂ ਦੋਹਰੇ ਆਣ ਕੇ ਭਾਜੀ ਸਾਡਾ ਇੰਨਾ ਨੁਕਸਾਨ ਕੀਤਾ ਵਾ, ਬਹੁਤ ਜ਼ਿਆਦਾ ਨੁਕਸਾਨ ਕੀਤਾ ਸਾਡਾ ਦੋਵਾਂ ਘਰਾਂ ਦਾ। ਮੇਰਾ ਭਰਾ ਮੇਰਾ ਸਰਜੀਤ ਸਿੰਘ ਆ, ਦੋਵਾਂ ਕੋਠੀਆਂ ਦਾ ਨੁਕਸਾਨ ਇੰਨਾ ਕੀਤਾ ਵਾ, ਛਾਲਾਂ ਮਾਰ ਕੇ ਕੋਠੀਆਂ ਤੋਂ ਜਾਨਾਂ ਬਚਾਈਆਂ ਵਾ। ਬੱਚੇ ਮੰਜਿਆਂ ਥੱਲੇ ਵੜ ਗਏ ਆ।
ਤੇ ਅਸੀਂ ਇਹ ਆਨੇ ਆ ਵੀ ਇਹ ਜੋ ਕਾਰਵਾਈ ਕੀਤੀ ਜਾਵੇ ਇਹਨਾਂ ਸਖਤ ਤੋਂ ਸਖਤ ਬੰਦਿਆਂ ਦੇ ਸਾਰੇ ਬਿਆਨ ਜਿਹੜੇ ਉਹ ਲਏ ਜਾਣ।
ਉਧਰ ਥਾਣਾ ਸਦਰ ਦੇ ਐਸਐਚਓ ਅਵਤਾਰ ਸਿੰਘ ਸੋਨਾ ਨੇ ਦੱਸਿਆ ਕਿ ਪੁਲਿਸ ਵੱਲੋਂ ਪੀੜਤ ਲੋਕਾਂ ਦੇ ਬਿਆਨ ਦਰਜ ਕਰਕੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਉਹਦੇ 'ਚ ਇਹ ਜੀ ਮਦਈ ਜਿਹੜਾ ਬਲਜਿੰਦਰ ਸਿੰਘ ਪੁੱਤਰ ਦੇਸਾ ਸਿੰਘ ਵਾਸੀ ਨੋਨੇ ਆ, ਉਹਦੇ ਬਿਆਨ ਤੇ ਮੁਕੱਦਮਾ ਨੰਬਰ ਤਿੰਨ ਸੌ ਅ, ਦੋ ਸੌ ਤੇਰਾਂ ਨੰਬਰ ਦਰਜ ਕੀਤਾ ਗਿਆ। ਇਹਨਾਂ ਦਾ ਆਪਸ ਦੇ ਵਿੱਚ ਛੇ ਭਰਾ ਨੇ ਤੇ ਇਹਨਾਂ ਦਾ ਇੱਕ ਭਰਾ ਦੀ ਡੈਥ ਹੋ ਗਈ ਕਾਬਲ ਸਿੰਘ ਦੀ, ਉਹਦਾ ਜਵਾਈ ਆ, ਉਹ ਮੂਸੇ ਪਿੰਡ ਦਾ ਰਹਿੰਦਾ ਤੇ ਉਹ ਆਪਣੀ ਸੱਸ ਤੇ ਘਰ ਵਾਲੀ ਨਾਲ ਰਲ ਕੇ ਢਾਈ ਏਕੜ ਜ਼ਮੀਨ ਸੀਗੀ, ਉਹ ਉਹਨੂੰ ਉਹਨੇ ਗਾਂਹ ਕਿਸੇ ਪਾਰਟੀ ਨਾਲ ਬਿਆਨਾ ਕੀਤਾ ਸੀਗਾ ਤੇ ਬਿਆਨੇ ਤੋਂ ਗਾਂਹ ਇੱਕ ਹੋਰ ਪਾਰਟੀ ਨਾਲ ਗਾਂਹ ਬਿਆਨਾ ਕੀਤਾ ਸੀ, ਅੰਮ੍ਰਿਤਪਾਲ ਸਿੰਘ ਨਾਂ ਦਾ ਮੁੰਡਾ ਵਾ। ਉਹ ਇਹਨਾਂ ਨੇ ਮਤਲਬ ਬਿਆਨੇ ਤੇ ਉਹ ਪਰਸੋਂ ਸ਼ਾਮੀ ਆ ਕੇ ਇਹਨਾਂ ਕੋਲ ਦਸ ਪੰਦਰਾਂ ਜਣੇ ਆ ਕੇ ਪੈਲੀ ਆ ਕੇ ਵਾਹ ਗਏ ਸੀਗੇ ਤੇ ਇਸੇ ਸਥਾਨ 'ਚ ਕੱਲ੍ਹ ਫਿਰ ਇਹ ਸ਼ਾਮੀ ਉਹਨਾਂ ਦੇ ਗਏ ਆ ਤੇ ਉੱਥੋਂ ਗਏ ਆ ਤੇ ਅੰਮ੍ਰਿਤਪਾਲ ਸੀ ਨਾਲ ਹੋਰ ਸੀ ਦੋ ਤਿੰਨ ਬੰਦੇ, ਤੇ ਜਦੋਂ ਇਹਨਾਂ ਬੰਦਿਆਂ ਨੇ ਘਰ ਬੈਕ ਵਾਲਿਆਂ ਨੇ ਇਹਨਾਂ ਨੂੰ ਘੇਰ ਲਿਆ ਤੇ ਉਹ ਸਾਬਕਾ ਸਰਪੰਚ ਬੰਡਾਲੇ ਦਾ ਉਹ ਆਇਆ, ਉਹਨੇ ਆ ਕੇ ਉਹਨਾਂ ਦੀ ਸ਼ੋਲਟੀ ਤੇ ਉਹਨੇ ਕਿਹਾ ਵੀ ਮੂਵੀ ਉਹਨਾਂ ਨੇ ਬਣਾਈ ਆ ਵੀ ਬਿਲਕੁਲ ਬੰਦੇ ਦਰੁਸਤ ਸਾਨੂੰ ਮਿਲੇ ਗਏ ਪਾਏ ਗਏ ਆ ਤੇ ਅਸੀਂ ਮੈਂ ਬੰਦੇ ਲੈ ਕੇ ਜ਼ਿੰਮੇਵਾਰੀ 'ਤੇ ਜਾ ਰਿਹਾ। ਉਹ ਚਲਾ ਗਿਆ, ਰਾਜੀਨਾਮਾ ਕਰਾਤਾ। ਉਸ ਤੋਂ ਬਾਅਦ ਦੇ ਵਿੱਚ ਅੱਧਾ ਪੌਣਾ ਘੰਟਾ ਬਾਅਦ 'ਚ ਰਾਤ ਕੋਈ ਦਸ ਸਾਢੇ ਦਸ ਵਜੇ ਫਿਰ ਦੋ ਤਿੰਨ ਗੱਡੀਆਂ ਦੇ ਬੰਦੇ ਆਏ ਆ, ਇਹਨਾਂ ਆ ਕੇ ਉਹ ਲਲਕਾਰੇ ਮਾਰ ਕੇ ਤੇ ਉੱਥੋਂ ਫਿਰ ਇਹਨਾਂ ਦੇ ਘਰ ਦੇ ਫਾਇਰ ਕੀਤੇ ਆ, ਜਿਹਦੇ ਵਿੱਚ ਗੋਪਾਲ ਸਿੰਘ ਪੁੱਤਰ ਵੀਰ ਸਿੰਘ ਵਾਸੀ, ਉਹਦੇ ਖੱਬੇ ਪੱਟ 'ਤੇ ਗੋਲੀ ਲੱਗੀ, ਉਹ ਜ਼ਖਮੀ ਹੋਇਆ, ਜਿਹਨੂੰ ਗੁਰੂ ਬਾਬਾ ਜੀ ਦੇ ਹਸਪਤਾਲ ਇੱਥੇ ਦਾਖਲ ਕਰਾਇਆ, ਜੇਰੇ ਇਲਾਜ ਆ। ਮੁਕੱਦਮਾ ਦਰਜ ਕਰਤਾ, ਤਫਤੀਸ਼ ਜਾਰੀ ਆ, ਰੇਡ ਕਰਾਏ ਜਾ ਰਹੇ, ਗ੍ਰਿਫਤਾਰ ਕਰਕੇ ਇਹਨਾਂ ਨੂੰ ਜਲਦੀ ਜਲਦੀ ਜੇਲ੍ਹ 'ਚ ਭੇਜਿਆ ਜਾਏਗਾ।